ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ, ਵੀ ਉਹ ਮੈਥੋਂ ਹੀ ਦੂਰ ਚਲੇ ਗਏ। ਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ।
ਰਾਜਵੀਰ ਜਵੰਦਾ ਜੀ ਦਾ ਅੱਜ ਭੋਗ ਸੀ ਅਤੇ ਅੰਤਿਮ ਅਰਦਾਸ ਉਹਨਾਂ ਦੇ ਲਈ ਸਭ ਨੇ ਮਿਲ ਕੇ ਕੀਤੀ। ਵੱਡੀਆਂ ਤੇ ਮਸ਼ਹੂਰ ਹਸਤੀਆਂ ਤਾਂ ਇੱਥੇ ਨਮ ਅੱਖਾਂ ਦੇ ਨਾਲ ਪਹੁੰਚੀਆਂ ਹੀ, ਭਿੱਜੀਆਂ ਅੱਖਾਂ ਦੇ ਨਾਲ ਉਹਨਾਂ ਦੀਆਂ ਗੱਲਾਂ ਕਰ ਕਰਕੇ ਭਾਵੁਕ ਹੋ ਰਹੀਆਂ ਸੀ, ਪਰ ਉਹਨਾਂ ਦੇ ਪਰਿਵਾਰ ਦਾ ਜੋ ਹਾਲ ਸੀ ਉਹ ਬੇਹੱਦ ਹੀ ਮਾੜਾ ਸੀ। ਦੇਖ ਕੇ ਤਰਸ ਆਉਂਦਾ ਸੀ ਕਿ ਨਿੱਕੇ ਨਿੱਕੇ ਜਵਾਕਾਂ ਦੇ ਨਾਲ ਇਹ ਕੀ ਹੋ ਗਿਆ। ਉਹਨਾਂ ਦਾ 5 ਸਾਲ ਦਾ ਇਹ ਨਿੱਕਾ ਜਿਹਾ ਮਾਸੂਮ ਪੁੱਤ ਦਿਲਾਵਰ, ਜਿਹਦੇ ਸਿਰ 'ਤੇ ਜ਼ਿੰਮੇਵਾਰੀ ਰੱਖੀ ਗਈ, ਪੱਗ ਰੱਖੀ ਗਈ ਰਾਜਵੀਰ ਜਵੰਦਾ ਜੀ ਦੀ ਕਿ ਘਰ ਦੀ ਹੁਣ ਸਾਂਭ ਸੰਭਾਲ ਅਤੇ ਸਾਰੀ ਜ਼ਿੰਮੇਵਾਰੀ ਤੂੰ ਨਿਭਾਉਣੀ ਹੈ। ਭਾਵੇਂ ਇਹ ਰਸਮਾਂ ਬਣੀਆਂ ਹੋਈਆਂ ਨੇ, ਪਰ ਇੱਕ 5 ਸਾਲ ਦੇ ਬੱਚੇ ਦੇ ਸਿਰ 'ਤੇ ਜਦੋਂ ਪੱਗ ਰੱਖੀ ਗਈ ਤਾਂ ਉਹ ਸਭ ਕੁਝ ਦੇਖ ਕੇ ਕਿਸੇ ਦੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਵੇ। ਉਹ ਮਾਸੂਮ ਪੁੱਤ, ਉਹ ਮਾਸੂਮ ਜਿਹਾ ਬੱਚਾ ਜੋ ਕਿ ਉਸ ਦਿਨ ਤੋਂ ਚੰਗੀ ਤਰ੍ਹਾਂ ਅਸੀਂ ਖੜ੍ਹਾ ਹੁੰਦਾ, ਹੱਸਦਾ, ਬੋਲਦਾ ਵੀ ਨਹੀਂ ਦੇਖਿਆ, ਉਹਦੇ ਸਿਰ 'ਤੇ ਏਡੀ ਵੱਡੀ ਜ਼ਿੰਮੇਵਾਰੀ ਪੈ ਗਈ। ਦੂਜੇ ਪਾਸੇ ਉਹਨਾਂ ਦੀ ਧੀ ਅਮਾਨਤ ਕੌਰ, ਜਿਨ੍ਹਾਂ ਨੂੰ ਆਖਰੀ ਸਾਹ ਤੱਕ ਉਹ ਉਠਾਉਂਦੀ ਰਹੀ ਸੀ ਆਪਣੇ ਪਿਤਾ ਨੂੰ, ਇਹੀ ਕਹਿੰਦੀ ਸੀ ਕਿ ਪਾਪਾ ਆਖਰੀ ਚਾਂਸ ਹੈ, ਲਾਸਟ ਚਾਂਸ ਹੈ ਇਹ, ਤੁਸੀਂ ਇੱਕ ਵਾਰੀ ਉੱਠ ਜਾਓ, ਤੁਸੀਂ ਵਾਅਦਾ ਕੀਤਾ ਸੀ, ਪ੍ਰੋਮਿਸ ਨਾ ਤੋੜੋ, ਸਾਨੂੰ ਛੱਡ ਕੇ ਨਾ ਜਾਓ। ਰੋਂਦੀ ਹੋਈ ਇਸ ਧੀ ਦੇ ਵੱਲੋਂ ਆਪਣਾ ਉਹ ਦੁੱਖ ਅਤੇ ਪਿਆਰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਸ ਨੇ ਦੱਸਿਆ ਕਿ ਮੇਰੇ ਪਾਪਾ ਮੈਨੂੰ ਕਹਿੰਦੇ ਸੀ ਕਿ ਤੂੰ ਮੇਰੀ ਲੱਕੀ ਚਾਰਮ ਹੈ। ਇਸ ਦੇ ਨਾਲ ਹੀ ਉਹ ਇਹ ਵੀ ਆਖਿਆ ਕਰਦੇ ਸੀ ਕਿ ਤੂੰ ਮੇਰੇ ਤੋਂ ਕਦੇ ਦੂਰ ਨਾ ਹੋਈਂ। ਰੋਂਦੇ ਹੋਏ ਭਾਵੁਕ ਦਿਲ ਦੇ ਨਾਲ ਇਸ ਧੀ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਪਾਪਾ ਮੈਨੂੰ ਕਹਿੰਦੇ ਸੀ ਕਦੇ ਦੂਰ ਨਾ ਹੋਈਂ, ਅੱਜ ਉਹ ਆਪ ਦੂਰ ਚਲੇ ਗਏ। ਇਹੋ ਜਿਹਾ ਹੀ ਮਾਹੌਲ ਅਤੇ ਹਾਲਾਤ ਰਾਜਵੀਰ ਜਵੰਦਾ ਦੇ ਭੈਣ ਦੇ ਵੀ ਸੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਛੋਟੇ ਹੁੰਦੇ ਇੰਜ ਖੇਡਦੇ ਸੀ ਕਿ ਰਾਜਵੀਰ ਜਵੰਦਾ ਉੱਚੀ ਥਾਂ 'ਤੇ ਚੜ੍ਹ ਕੇ ਗਾਣੇ ਗਾਉਂਦਾ ਸੀ ਅਤੇ ਅਸੀਂ ਹੇਠਾਂ ਬੈਠ ਕੇ ਉਸ ਨੂੰ ਸੁਣਿਆ ਕਰਦੇ ਸੀ। ਬੇਹੱਦ ਹੀ ਮਨ ਨੂੰ ਭਾਵੁਕ ਕਰ ਦੇਣ ਵਾਲੀਆਂ ਇਹ ਸਾਰੀਆਂ ਗੱਲਾਂ ਅਤੇ ਯਾਦਾਂ ਪਰਿਵਾਰ ਦੇ ਦਿਲ ਦੇ ਵਿੱਚ ਨੇ।
ਰਾਜਵੀਰ ਨੂੰ ਘਰੇ ਲੈ ਕੇ ਆਇਆ। ਇਹ ਸਾਡਾ ਪੁੱਤ ਉਸ ਦਿਨ ਵੀ, ਪਾਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ, ਤੁਸੀਂ ਉੱਠ ਖੜੋ ਨਾ ਪਾਪਾ, ਚੀਟ ਨਾ ਕਰੋ ਤੁਸੀਂ ਸਾਡੇ ਨਾਲ, ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ। 10 ਸਾਲਾਂ ਦੀ ਹੈ ਤੇ ਦਿਲਾਵਰ ਅਜੇ ਛੋਟਾ ਹੈ, 5 ਸਾਲਾਂ ਦਾ ਹੈ, ਪਰ ਇਹ ਸਮਝਦੀ ਹੈ। ਇਹਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ।
ਔਰ ਇਹ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਤੁਸੀਂ ਏਦਾਂ ਰੋਵੋ ਨਾ, ਤੁਸੀਂ ਢਹਿੰਦੀ ਕਲਾ 'ਚ ਨਾ ਜਾਓ, ਪਾਪਾ ਨੇ ਠੀਕ ਹੋ ਜਾਣਾ। ਔਰ ਇਹ ਆਖਰੀ ਸਾਹ ਤੱਕ ਰਿਹਾ। ਔਰ ਜਿਸ ਦਿਨ ਬਹੁਤ ਸੋਹਣੇ ਸਕੂਲਾਂ 'ਚ ਪੜ੍ਹਦੇ ਆ ਦੋਨੇ ਇਹ, ਆਪਣੇ ਅਧਿਆਪਕਾਂ ਦੀ ਐਜੂਕੇਸ਼ਨ, ਦਾਦੀ ਦੀ ਐਜੂਕੇਸ਼ਨ, ਮਾਂ-ਬਾਪ ਦੀ ਐਜੂਕੇਸ਼ਨ, ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ। ਕੁਝ ਬੋਲੇਗਾ? ਆ ਜਾ ਮੇਰਾ ਪੁੱਤ। ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਨੇ ਔਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ। ਉਹਨਾਂ ਦੇ ਗੀਤਾਂ ਨੂੰ ਸੁਣੋ ਤੁਸੀਂ, ਇਹਨਾਂ ਨੂੰ ਸਾਰਿਆਂ ਨੂੰ thank you ਵੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ, ਵੀ ਉਹ ਮੈਥੋਂ ਹੀ ਦੂਰ ਚਲੇ ਗਏ। ਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ।
ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਕੁਝ ਗੱਲਾਂ ਸਾਡੇ ਨਾਲ ਸਾਂਝੀਆਂ ਕਰਕੇ ਗਏ ਹੈ ਕਿ ਨੌਕਰੀ ਲਈ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਲਈ। ਉਸੇ ਤਰ੍ਹਾਂ ਹੀ ਸੀਐਮ ਸਾਹਿਬ ਵੱਲੋਂ ਵੀ ਕੁਲਵਿੰਦਰ ਨੂੰ ਸੁਨੇਹਾ ਆਇਆ, ਬਾਈ ਜੀ ਹੁਣੀ ਬੈਠੇ ਹੈ, ਸਰਦਾਰ ਖੁੱਡੀਆਂ ਸਾਹਿਬ, ਹੋਰ ਬਹੁਤ ਸਾਰੇ ਲੀਡਰ ਬੈਠੇ ਹੈ। ਔਰ ਇੱਥੇ ਕੋਈ ਇੱਕ ਪਾਰਟੀ ਦਾ ਜ਼ਿਕਰ ਨਹੀਂ ਹੈ, ਜਿੰਨੇ ਵੀ ਆਏ ਹੋ ਤੁਸੀਂ ਪਰਿਵਾਰ ਹੋ ਸਾਡਾ। ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਹੈ। ਤਾਂ ਇਸ ਵੇਲੇ ਦੇ ਤਖਤ ਤੇ ਬਿਰਾਜਮਾਨ ਸਾਡੇ ਸੀਐਮ ਸਾਹਿਬ, ਉਹਨਾਂ ਵੱਲੋਂ ਸੁਨੇਹਾ ਆਇਆ ਕਿ ਪਿੰਡ ਦੇ ਵਿੱਚ ਇਹ ਰਾਜਵੀਰ ਦੇ ਸਾਰੇ ਦੋਸਤਾਂ ਦੀ ਵੀ ਇਹ ਇੱਛਾ ਸੀ, ਕਿਉਂਕਿ ਪਿਛਲੇ 3-4 ਦਿਨਾਂ ਤੋਂ ਔਰ ਇਸ ਗੱਲ ਦੀ ਵੀ ਅਸੀਂ ਦਾਦ ਦਿੰਦੇ ਹਾਂ, ਪ੍ਰਣਾਮ ਕਰਦੇ ਹਾਂ ਅਸੀਂ ਉਹਨਾਂ ਸਾਰੇ ਭਰਾਵਾਂ ਨੂੰ। ਇਸ ਪਿੰਡ ਦੇ ਸਾਰੇ ਨੌਜਵਾਨ ਅੱਜ ਆਪੋ ਆਪਣੀਆਂ ਥਾਵਾਂ ਤੇ ਸੇਵਾ 'ਚ ਨੇ, ਕੋਈ ਲੰਗਰ 'ਚ ਹੈ, ਕੋਈ ਜੋੜਾ ਘਰ 'ਚ ਹੈ, ਕੋਈ ਜਲ ਤੇ ਹੈ, ਕੋਈ ਸਫਾਈ ਤੇ ਹੈ। ਆਹ ਸਾਰਾ ਅਰੇਂਜਮੈਂਟ ਕਰਨ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਉਹ 24 ਘੰਟੇ ਇੱਥੇ ਹਾਜ਼ਰ ਸੀਗੇ। ਉਹਨਾਂ ਭਰਾਵਾਂ ਨੂੰ, ਉਹਨਾਂ ਦੀ ਯਾਰੀ ਨੂੰ ਸਾਡਾ ਪ੍ਰਣਾਮ ਹੈ ਕਿ ਜਿਹੜੇ ਰਾਜਵੀਰ ਨੂੰ ਇੰਨਾ ਪਿਆਰ ਕਰਦੇ ਔਰ ਕਰਦੇ ਰਹਿਣਗੇ। ਇਹ ਉਹਨਾਂ ਦੀ ਇੱਛਾ ਸੀ, ਸਾਰਿਆਂ ਦੀ ਭਾਵਨਾ ਸੀ ਕਿ ਰਾਜਵੀਰ ਲਈ ਕੁਝ ਯਾਦਗਾਰ ਬਣਨਾ ਚਾਹੀਦਾ ਪਿੰਡ ਦੇ ਵਿੱਚ। ਸੋ ਸਰਦਾਰ ਮਾਨ ਸਾਹਿਬ ਹੋਰਾਂ ਨੇ ਇਸ ਪਿੰਡ ਦੇ ਵਿੱਚ ਸਟੇਡੀਅਮ ਲਈ ਆਪਾਂ ਨੂੰ ਯੈਸ ਕੀਤੀ ਹੈ ਕਿ ਰਾਜਵੀਰ ਦੇ ਨਾਂ ਤੇ ਇੱਕ ਸਟੇਡੀਅਮ ਬਣੂਗਾ, ਖੇਡ ਸਟੇਡੀਅਮ। ਇੱਥੇ ਸਾਹਮਣੇ ਜਗ੍ਹਾ ਵੀ ਸਾਡੇ ਪਿੰਡ ਦੇ ਮੁੰਡਿਆਂ ਨੇ ਚੂਜ਼ ਕੀਤੀ ਹੈ ਕਿ ਇੱਥੇ ਬਣਨਾ ਚਾਹੀਦਾ। ਔਰ ਇੱਕ ਯਾਦਗਾਰੀ ਗੇਟ ਹੈ, ਇੱਕ ਆਪਣੇ ਰਾਜਵੀਰ ਦਾ ਸਟੈਚੂ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਮਾਨ ਸਾਹਿਬ ਨੇ ਹਾਮੀ ਭਰੀ ਹੈ। ਸੋ ਉਹਨਾਂ ਦਾ ਵੀ ਸਾਰੇ ਨਗਰ ਵੱਲੋਂ, ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ ਆਏ ਸਭੇ ਜਿੰਨੇ ਵੀ ਰਾਜਨੀਤਿਕ ਖੇਤਰ ਤੋਂ, ਸੰਗੀਤਕ ਖੇਤਰ ਤੋਂ, ਫਿਲਮ ਖੇਤਰ ਤੋਂ, ਸਾਡੇ ਕਿਸਾਨ, ਮਜ਼ਦੂਰ, ਸਾਡੀਆਂ ਮਾਵਾਂ, ਭੈਣਾਂ, ਬੱਚੇ, ਪੁਲਿਸ ਪ੍ਰਸ਼ਾਸਨ, ਅੰਕੁਰ ਗੁਪਤਾ ਸਾਹਿਬ, ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਘੜੀ 'ਚ ਸਾਡੇ ਨਾਲ ਆਏ, ਇਸ ਦੁੱਖ ਨੂੰ ਵੰਡਾਇਆ। ਤੇ ਮੈਂ ਕਲਾਕਾਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਟਾਈਮ ਟੂ ਟਾਈਮ ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ, ਹਨਾ। ਸਾਰੇ ਬੈਠੇ ਆ, ਜੱਸਾ ਬੈਠਾ ਹੈ, ਰਣਜੀਤ ਬੈਠਾ ਹੈ, ਐਮੀ ਵੀ ਇੱਥੇ ਹੈ, ਹਾਰਫ ਇੱਥੇ ਹੈ, ਅਰਜਨ ਵੀ ਆਇਆ ਹੋਇਆ ਸੀ, ਸਾਰੇ ਸਾਡੇ ਸੀਨੀਅਰ ਵੀ ਬੈਠੇ ਆ, ਬਾਈ ਗੁਰਪ੍ਰੀਤ ਘੁੱਗੀ ਹੋਣੀ ਬੈਠੇ ਆ, ਬਾਈ ਬਿੰਨੂ ਹੋਣੀ ਬੈਠੇ ਆ, ਸਾਡੇ ਵੱਡੇ ਬਾਈ ਗੁੱਗੂ ਗਿੱਲ ਸਾਹਿਬ ਬੈਠੇ ਆ, ਬਹੁਤ ਸਾਰੇ ਸਾਡੇ ਭਰਾ ਬੈਠੇ ਇੰਡਸਟਰੀ ਤੋਂ, ਸਚਿਨ ਅਹੂਜਾ ਸਾਹਿਬ ਬੈਠੇ ਆ, ਰੇਸ਼ਮ ਬੈਠਾ ਹੈ, ਹੋਰ ਬਹੁਤ ਸਾਰੇ ਨਾਂ ਨੇ, ਬਾਈ ਇੰਦਰਜੀਤ ਨਿੱਕੂ ਦਿਖ ਰਹੇ ਆ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸਮੁੰਦਰੋਂ ਪਾਰ ਤੋਂ ਬਿਨਾਂ ਕੋਈ ਇੱਥੇ ਜਿਹੜੇ ਇਸ ਮਿੱਟੀ ਤੇ ਬੈਠੇ ਸੀ ਉਹਨਾਂ ਚੋਂ ਕੋਈ ਰਿਹਾ ਹੋਵੇ। ਸਤਿੰਦਰ ਸੱਤੀ ਜੀ ਬੈਠੇ ਆ, ਗੁਰਲੇਜ ਅਖਤਰ ਜੀ ਬੈਠੇ ਆ, ਹੋਰ ਜੈਨੀ ਜੌਹਲ, ਬਹੁਤ ਸਾਰੇ ਫਨਕਾਰ ਜਿਨ੍ਹਾਂ ਨੇ ਆ ਕੇ ਦਰਦ ਵੰਡਾਇਆ। ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਆਸ ਕਰਦੇ ਹਾਂ ਪਰਿਵਾਰ ਵੱਲੋਂ ਕਿ ਆਪਾਂ ਇਸੇ ਤਰ੍ਹਾਂ ਜੁੜੇ ਰਵਾਂਗੇ, ਇਸੇ ਤਰ੍ਹਾਂ ਮਿਲਦੇ ਰਵਾਂਗੇ, ਮਾਂ ਕੋਲੇ ਆ ਕੇ ਉਹਦੇ ਚਰਨਾਂ 'ਚ ਬਹਿ ਕੇ ਆਪਾਂ ਸਾਰੇ ਰਾਜਵੀਰ ਦੀਆਂ ਗੱਲਾਂ ਕਰਦੇ ਰਵਾਂਗੇ ਔਰ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਲਈ ਆਪਾਂ ਸਾਰੇ ਰਲ ਮਿਲ ਕੇ ਕੀ ਕਰ ਸਕਦੇ ਹਾਂ, ਉਹ ਆਪਾਂ ਕਰਦੇ ਰਵਾਂਗੇ।
ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ ਆ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ। ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ।
ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਘੜੀ ਨੂੰ ਅਸੀਂ ਉਡੀਕ, ਮਤਲਬ ਤੁਸੀਂ ਕਹਿ ਲਓ ਵੀ ਬਿਲਕੁਲ ਉਹ ਕਰ ਰਹੇ ਸੀਗੇ ਵੀ ਯਾਰ ਇਹ ਕਦੇ ਨਾ ਆਵੇ, ਅੱਜ ਅਰਦਾਸ ਕਰਨ ਆਇਆ ਜੀ ਬਾਈ ਰਾਜਵੀਰ ਜਵੰਦਾ ਦੀ ਰੂਹ ਨੂੰ ਪਰਮਾਤਮਾ ਚਰਨਾਂ 'ਚ ਨਿਵਾਸ ਬਖਸ਼ੇ। Thank you.
ਜੀ, ਜੋ ਅੱਜ ਅਸੀਂ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਆ ਕੇ ਸ਼ਰੀਕ ਹੋਏ ਹਾਂ, ਰੱਬ ਨਾ ਕਰੇ ਕਦੇ ਸਾਨੂੰ ਇਹੋ ਜਿਹਾ ਮੌਕਾ ਮਿਲੇ ਕਿ ਅਸੀਂ ਕਿਸੇ ਦੇ ਇਹੋ ਜਿਹੇ ਦੁੱਖ ਦੇ ਵਿੱਚ ਸ਼ਰੀਕ ਹੋਈਏ। ਦੇਖੋ, ਅੱਜ ਅਸੀਂ ਇਸ ਭੋਗ ਤੇ ਆਏ ਹਾਂ, ਹਨਾ? ਅਸੀਂ ਸ਼ਾਮ ਨੂੰ ਆਪਣੇ ਘਰਾਂ ਘਰਾਂ ਨੂੰ ਸਭ ਨੇ ਚਲੇ ਜਾਣਾ ਹੈ, ਹਨਾ? ਪਰ ਉਸ ਮਾਂ ਨੂੰ ਕਿਵੇਂ ਸਕੂਨ ਮਿਲੇਗਾ, ਹਨਾ, ਜਿਹਦੀਆਂ ਅੱਖਾਂ ਉਡੀਕਦੀਆਂ ਰਹਿ ਗਈਆਂ। ਕਹਿੰਦੇ ਪੁੱਤਾਂ ਦੇ ਰੋਗ ਤਾਂ ਇੰਨੇ ਬੁਰੇ ਹੁੰਦੇ ਨੇ ਨਾ ਜੀ, ਮਾਂ ਮਰਨ ਤੋਂ ਬਾਅਦ ਵੀ ਨਾ ਮੜੀਆਂ ਵੀ ਤੜਫਦੀਆਂ ਨੇ ਵੀ ਹਾਏ ਮੇਰਾ ਜਵਾਨ ਪੁੱਤ ਚਲਿਆ ਗਿਆ ਸੀ ਮੈਨੂੰ ਛੱਡ ਕੇ। ਰੱਬ ਨਾ ਕਰੇ ਜੀ ਕਿਸੇ ਮਾਂ ਨੂੰ ਐਸਾ ਕੋਈ ਦਿਨ ਦੇਖਣਾ ਪਵੇ, ਰੱਬ ਨਾ ਕਰੇ ਕਿਸੇ ਬੱਚਿਆਂ ਨੂੰ ਐਸਾ ਦਿਨ ਦੇਖਣਾ ਪਵੇ ਕਿ ਉਹਨਾਂ ਦਾ ਪਿਓ ਉਹਨਾਂ ਦੀ ਅੱਖਾਂ ਦੇ ਉਹਲੇ ਹੋ ਜੇ ਜੀ। ਬਹੁਤ ਦੁੱਖ ਦੀ ਘੜੀ ਹੈ ਜੀ। ਬਸ ਪਰਮਾਤਮਾ ਪਰਿਵਾਰ ਨੂੰ, ਬੱਚਿਆਂ ਨੂੰ ਬਸ ਉਹਦਾ ਭਾਣਾ ਬਸ ਮੰਨਣ ਦਾ ਬਲ ਬਖਸ਼ੇ ਜੀ।
ਸਤਿਗੁਰੂ ਉਦੇ ਸਿੰਘ ਜੀ ਦੇ ਹੁਕਮ ਦੇ ਮੁਤਾਬਕ ਨਾਮਧਾਰੀ ਸੰਪਰਦਾ ਦੇ ਵਿੱਚੋਂ ਜਿੱਥੇ ਰਾਜਵੀਰ ਜਵੰਦਾ ਗੱਲ ਕਰਦਾ ਕਿ ਸਾਡੇ ਬਾਬਾ, ਸਾਡੇ ਦਾਦਾ ਜੀ ਨਾਮਧਾਰੀ ਸੰਪਰਦਾ ਦੇ ਨਾਲ ਜੁੜੇ ਰਹੇ ਔਰ ਉਹਨਾਂ ਨੇ ਇਸ ਲਹਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ।
ਇੰਦਰ ਸ਼ੋਟ ਲੈ।
ਇਹ ਨਾਮਧਾਰੀਆਂ ਦਾ ਪਰਿਵਾਰ ਇਸ ਪਿੰਡ ਦੇ ਵਿੱਚ ਸਾਨੂੰ ਇਸ ਗੱਲ ਦੇ ਉੱਤੇ ਬਹੁਤ ਵੱਡਾ ਮਾਣ ਹੈ ਕਿ ਉਸ ਸਾਡੇ ਬੇਟੇ ਨੇ ਆਜ਼ਾਦੀ ਸੰਘਰਸ਼ ਦੇ ਵਿੱਚ ਇਸ ਪਰਿਵਾਰ ਨੇ ਬਹੁਤ ਵੱਡਾ ਹਿੱਸਾ ਪਾਇਆ ਔਰ ਗਾਇਕੀ ਦੇ ਵਿੱਚ ਵੀ ਬੜਾ ਵੱਡਾ ਮੁਕਾਮ ਉਸਨੇ ਹਾਸਲ ਕੀਤਾ।
ਮਨਕੀਰਤ ਭਾਜੀ, ਇੱਕ ਮਿੰਟ। ਮਨਕੀਰਤ ਭਾਜੀ, ਮਨਕੀਰਤ ਭਾਜੀ,
ਜੀਵ ਆਤਮਾ ਕੋਲ ਸੰਸਾਰ ਪਰਵਾਰ ਵਿੱਚ ਵਿਚਰਦਿਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ ਕੇ ਕਹੈ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਬੇਰਾ।
ਭਾਈ ਭਾਈ ਭਾਈ, ਕੈਮਰਾ ਪਿੱਛੇ ਲਿਆ ਭਾਈ। ਭਾਈ, ਕੈਮਰਾ ਪਿੱਛੇ। ਵੱਡੇ ਭਾਈ ਹਨਾ।
ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਉਜਲ
ਭਾਈ, ਮੋਬਾਈਲ ਵਾਲੇ ਭਾਈ, ਹੱਥ ਪਿੱਛੇ ਕਰਿਓ। ਮੋਬਾਈਲ ਵਾਲੇ ਭਾਈ।
ਐਸੀਆਂ ਮਹਾਨ ਬਖਸ਼ਿਸ਼ਾਂ ਕਰਦੇ ਹੋਏ ਸਦੀਵ ਕਾਲ ਆਪਣੇ ਚਰਨਾਂ ਵਿੱਚ ਅਪਾਰ ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਅੰਮ੍ਰਿਤ ਵੇਲੇ ਦੀ ਜਾਗਰਤਾ, ਨਿਤਨੇਮ ਦੀਆਂ ਬਾਣੀਆਂ ਬਖਸ਼ਿਸ਼ ਕਰਕੇ ਨਤ।
ਆ ਜਾਓ ਹੁਣ।